ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਅੱਗੇ ਜਦੋਂ ਆਪਾਂ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਅਰਦਾਸ ਬੇਨਤੀ ਕਰਦੇ ਹਾਂ, ਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ, ਗੁਰੂ ਮਹਾਰਾਜ ਸੱਚੇ ਪਾਤਸ਼ਾਹ, ਗੁਰੂ ਸਾਹਿਬਾਨ ਬਹੁਤ ਜਲਦੀ ਆਪਣੇ ਬੱਚਿਆਂ ਦੀ ਅਰਦਾਸ ਬੇਨਤੀ ਸੁਣਦੇ ਨੇ ਤੇ ਉਹਨਾਂ ਤੇ ਕਿਰਪਾ ਵੀ ਕਰਦੇ ਨੇ। ਤੇ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਇੱਕ ਭੈਣ ਦੀ ਹੱਡ ਬੀਤੀ, ਜਿਨ੍ਹਾਂ ਨੇ ਸਾਡੇ ਨਾਲ ਸਾਂਝੀ ਕੀਤੀ ਕਿ ਇੱਕ ਸ਼ਬਦ ਦਾ ਜਾਪ ਕਰਨ ਦੇ ਨਾਲ ਉਹ ਭੈਣ ਨੇ ਦੱਸਿਆ ਵੀ ਉਹ chupehrasahib ਜ਼ਿਆਦਾ ਲੰਬਾ ਸਮਾਂ ਬਹਿ ਕੇ ਨਹੀਂ ਸੀ ਕੱਟ ਸਕਦੇ, ਜ਼ਿਆਦਾ ਲੰਬਾ ਸਮਾਂ ਬੈਠ ਕੇ ਪਾਠ ਨਹੀਂ ਸੀ ਕਰ ਸਕਦੇ। ਉਹਨਾਂ ਨੇ ਦੱਸਿਆ ਕਿ ਮੈਂ ਇਸ ਸ਼ਬਦ ਦੇ ਜਾਪ ਨਾਲ ਪਹਿਲਾਂ ਤਾਂ ਕਹਿੰਦੀ ਕਿ ਮੈਂ ਕੇਸੀ ਇਸ਼ਨਾਨ ਕਰਕੇ ਤੇ jot ਜਗਾਉਂਦੀ ਸੀ, jot ਜਗਾ ਕੇ ਤੇ ਉਸਦੇ ਨੇੜੇ ਬੈਠ ਕੇ ਇਸ ਸ਼ਬਦ ਦਾ ਜਾਪ ਕਰਨਾ। ਕਹਿੰਦੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਮੇਰੇ ਤੇ ਬਹੁਤ ਕਿਰਪਾ ਹੋਈ, ਉਹਨਾਂ ਨੇ ਮੇਰੀਆਂ ਸਾਰੀਆਂ ਮਨੋਕਾਮਨਾਵਾਂ, ਅਰਦਾਸਾਂ ਵੀ ਪੂਰੀਆਂ ਕਰ ਦਿੱਤੀਆਂ। ਉਹਨਾਂ ਨੇ ਸਾਡੇ ਨਾਲ ਇਹ ਸਾਂਝੀ ਕੀਤੀ ਜੋ ਵਾਰਤਾ ਭੈਣ ਨੇ ਦੱਸਿਆ ਕਿ ਹੋਰ ਸੰਗਤਾਂ ਦੇ ਨਾਲ ਵੀ ਸਾਂਝੀ ਕਰਿਓ। ਇਸ ਵੀਡੀਓ ਦੇ ਰਾਹੀਂ ਅਸੀਂ ਤੁਹਾਡੇ ਨਾਲ ਸਾਂਝ ਪਾਉਣ ਲੱਗੇ ਹਾਂ। ਉਸ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ, ਤੇ ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਵੀ ਜਰੂਰ ਕਰ ਦੇਣਾ, ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖਣਾ ਕਦੇ ਨਾ ਭੁੱਲਣਾ, ਤਾਂ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਮਿਹਰ ਭਰੀ ਨਿਗਾਹ ਤੁਹਾਡੇ ਤੇ ਵੀ ਹੋ ਜਾਵੇ। ਸਾਧ ਸੰਗਤ ਜੀ, moolmantar ਦੇ ਜਾਪ ਦੇ ਵਿੱਚ ਬੜੀ ਸ਼ਕਤੀ ਹੈ, ਇਹ ਗੱਲ ਭਾਵੇਂ ਆਪਾਂ ਸਾਰੇ ਜਾਣਦੇ ਹਾਂ, ਪਰ ਜੇਕਰ ਅਸੀਂ ਰੋਜ਼ ਹੀ moolmantar ਦਾ ਜਾਪ ਕਰੀਏ ਉਹਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਕੀ ਫਰਕ ਪਵੇਗਾ, ਆਓ ਅੱਜ ਕੁਝ ਵਿਚਾਰ ਤੁਹਾਡੇ ਨਾਲ ਸਾਂਝੇ ਕਰਾਂਗੇ। ਤੁਸੀਂ ਸਾਡੀ ਅੱਜ ਦੀ ਇਹ ਵੀਡੀਓ ਸੁਣ ਕੇ moolmantar ਦਾ ਜਾਪ ਕਰਨਾ ਜ਼ਰੂਰ ਆਰੰਭ ਕਰ ਦੋਗੇ, ਇਹ ਮੈਂ ਪੂਰੇ ਵਿਸ਼ਵਾਸ ਦੇ ਨਾਲ ਕਹਿ ਸਕਦੀ ਹਾਂ। ਪੂਰੇ ਧਿਆਨ ਦੇ ਨਾਲ ਇਸ ਵੀਡੀਓ ਨੂੰ ਸੁਣਨਾ ਅਤੇ ਸਮਝਣਾ। ਤਾਂ ਸਾਧ ਸੰਗਤ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ moolmantar ਦਾ ਜੇ ਪਾਠ ਵਿੱਚ ਇੰਨੀ ਜ਼ਿਆਦਾ ਤਾਕਤ ਹੈ, ਜੇਕਰ ਕੋਈ ਵੀ ਪ੍ਰੈਗਨੈਂਟ ਔਰਤ ਇਹ ਪਾਠ ਕਰਨਾ ਸ਼ੁਰੂ ਕਰ ਦੇਵੇ ਤਾਂ ਪੈਦਾ ਹੋਣ ਵਾਲਾ ਜਿਹੜਾ ਵੀ ਬੱਚਾ ਹੋਵੇਗਾ ਉਹ ਬਹੁਤ ਹੀ ਚੜ੍ਹਦੀ ਕਲਾ ਵਾਲਾ ਹੋਵੇਗਾ। ਆਪਣੇ ਮਨ ਦੇ ਵਿੱਚ ਸ਼ਰਧਾ ਭਾਵਨਾ ਦੇ ਨਾਲ ਜੋ ਆਪਣੀ ਅਰਦਾਸ ਬੇਨਤੀ moolmantar ਦੇ ਜਾਪ ਦੇ ਵਿੱਚ ਕਰਦੇ ਹਾਂ, moolmantar ਦੇ ਜਾਪ ਦੇ ਵਿੱਚ ਇੰਨੀ ਜ਼ਿਆਦਾ ਤਾਕਤ ਹੈ ਕਿ ਆਪਣੇ ਸਾਰੇ ਹੀ ਕਾਰਜ ਸਫਲ ਹੋ ਜਾਂਦੇ ਨੇ। ਜੇਕਰ ਆਪਾਂ ਹਰ ਰੋਜ਼ 108 ਵਾਰ moolmantar ਦਾ ਜਾਪ ਕਰੀਏ ਤਾਂ ਸਾਡੀਆਂ ਸਾਰੀਆਂ ਹੀ ਅਰਦਾਸਾਂ ਬੇਨਤੀਆਂ ਪੂਰੀਆਂ ਹੋ ਜਾਂਦੀਆਂ ਨੇ। ਸਾਧ ਸੰਗਤ ਜੀ, ਉਹ ਭੈਣ ਦੀ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਉਹ ਭੈਣ ਕਹਿੰਦੀ ਕਿ ਮੇਰੇ ਸਹੁਰਾ ਪਰਿਵਾਰ ਦੇ ਵਿੱਚ ਜਦੋਂ ਮੈਂ ਵਿਆਹ ਕੇ ਆਈ ਤੇ ਕਹਿੰਦੇ ਕਾਫੀ ਸਮਾਂ ਮੇਰੇ ਕੋਲ ਕੋਈ ਬੱਚਾ ਨਹੀਂ ਸੀ ਹੋਇਆ। ਕਹਿੰਦੀ ਮੈਂ ਬਹੁਤ ਮੈਡੀਸਿਨ ਵੀ ਲਈ, ਬਹੁਤ ਦਵਾਈਆਂ ਲਈਆਂ, ਪਰ ਕਿਤੋਂ ਵੀ ਕੁਝ ਫਰਕ ਨਾ ਪਿਆ। ਫਿਰ ਮੈਨੂੰ ਕਈ ਸੰਗਤਾਂ ਨੇ, ਕਈ ਭੈਣ ਭਰਾਵਾਂ ਨੇ ਦੱਸਿਆ ਕਿ ਬਾਬਾ ਬੁੱਢਾ ਸਾਹਿਬ ਜੀ ਦੇ ਦਰ ਤੇ ਜਾਓ, ਉੱਥੇ ਜਾ ਕੇ ਅਰਦਾਸ ਬੇਨਤੀ ਕਰਵਾ ਕੇ ਆਓ। ਉੱਥੇ ਵੀ ਕਹਿੰਦੇ ਜਾ ਕੇ ਆਏ, ਪਰ ਕੋਈ ਫਰਕ ਨਹੀਂ ਸੀ ਪਿਆ। ਕਹਿੰਦੇ ਇਸੇ ਤਰ੍ਹਾਂ ਸਮਾਂ ਲੰਘਦਾ ਜਾਂਦਾ ਹੈ। ਭੈਣ ਦੱਸ ਰਹੀ ਹੈ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ chupehrasahib ਬਾਰੇ ਵੀ ਮੈਨੂੰ ਪਤਾ ਲੱਗਦਾ ਹੈ, jot ਬਾਰੇ ਵੀ ਮੈਨੂੰ ਪਤਾ ਲੱਗਦਾ ਹੈ। ਉਹ ਕਹਿੰਦੇ ਕਿ ਮੈਂ ਸਭ ਕੁਝ ਕਰਕੇ ਦੇਖਿਆ, ਇਸ ਦੇ ਵਿੱਚ ਮੈਂ ਕੋਈ ਨਿੰਦਿਆ ਨਹੀਂ ਕਰਦੀ, ਮੈਂ ਕਿਸੇ ਵੀ ਗੁਰਬਾਣੀ ਦੀ ਜਾਂ chupehrasahib ਦੀ ਨਿੰਦਿਆ ਨਹੀਂ ਕਰ ਰਹੀ ਕਿ ਮੈਨੂੰ ਉਸ ਤੋਂ ਕੋਈ ਫਰਕ ਨਹੀਂ ਪਿਆ। ਹੋ ਸਕਦਾ ਹੈ ਕਿਤੇ ਨਾ ਕਿਤੇ ਮੇਰੇ ਕੋਲੋਂ ਹੀ ਕੋਈ ਭੁੱਲ ਚੁੱਕ, ਕੋਈ ਗਲਤੀ ਹੋ ਗਈ ਹੋਵੇ, ਜਿਸ ਕਰਕੇ ਮੇਰੀ ਅਰਦਾਸ ਬੇਨਤੀ ਨਹੀਂ ਪੂਰੀ ਹੋਈ। ਤਾਂ ਉਹ ਭੈਣ ਕਹਿੰਦੀ ਕਿ ਇੱਕ ਦਿਨ ਮੈਂ ਗੁਰਦੁਆਰਾ ਸਾਹਿਬ ਗਈ, ਮੈਂ ਉੱਥੇ ਵੀ ਪਾਠ ਕਰਨਾ ਨਾ ਛੱਡਿਆ ਕੀਤੀ ਤੇ ਕਹਿੰਦੇ ਉੱਥੇ ਸਾਡੇ ਪਿੰਡ ਤੋਂ ਹੀ ਇੱਕ ਬਜ਼ੁਰਗ ਮਾਤਾ ਜੀ ਗੁਰਦੁਆਰਾ ਸਾਹਿਬ ਉੱਥੇ ਬੈਠੇ ਹੋਏ ਸਨ ਤੇ ਉਹ ਮੇਰੇ ਨਾਲ ਗੱਲਾਂ ਬਾਤਾਂ ਕਰਨ ਲੱਗ ਜਾਂਦੇ ਨੇ। ਉਹ ਅਕਸਰ ਹੀ ਸਾਡੇ ਘਰ ਵੀ ਆਉਂਦੇ ਜਾਂਦੇ ਸਨ, ਉੱਥੋਂ ਹੀ ਸਾਡੀ ਗੱਲਬਾਤ ਸ਼ੁਰੂ ਹੋ ਜਾਂਦੀ ਹੈ। ਉਹ ਕਹਿੰਦੇ ਮੈਨੂੰ ਪੁੱਛਣ ਲੱਗ ਜਾਂਦੇ ਨੇ ਕਿ ਕਿੱਥੋਂ ਦਵਾਈ ਖਾਂਦੇ ਹੋ, ਕਿਸ ਤਰ੍ਹਾਂ ਵੀ ਤੁਹਾਨੂੰ ਕੋਈ ਫਰਕ ਨਹੀਂ ਪਿਆ। ਤਾਂ ਕਹਿੰਦੇ ਵੀ ਮੈਂ ਉਹਨਾਂ ਨੂੰ ਕਿਹਾ ਕਿ ਨਹੀਂ, ਮੈਨੂੰ ਤਾਂ ਕੋਈ ਫਰਕ ਨਹੀਂ ਪਿਆ, ਮੈਂ ਤਾਂ ਬਹੁਤ ਅਰਦਾਸਾਂ ਬੇਨਤੀਆਂ ਵੀ ਕਰਵਾਈਆਂ ਨੇ, ਮੈਂ ਪਾਠ ਵੀ ਬਹੁਤ ਕਰਦੀ ਹਾਂ, ਸੇਵਾ ਵੀ ਬਹੁਤ ਕਰਦੀ ਹਾਂ, ਪਰ ਪਤਾ ਨਹੀਂ ਵਾਹਿਗੁਰੂ ਜੀ ਨੂੰ ਹਜੇ ਕੀ ਮਨਜ਼ੂਰ ਹੈ, ਮੇਰੀ ਅਰਦਾਸ ਬੇਨਤੀ ਪੂਰੀ ਨਹੀਂ ਹੁੰਦੀ। ਸਾਧ ਸੰਗਤ ਜੀ, ਗੁਰਦੁਆਰਾ ਸਾਹਿਬ ਦੇ ਵਿੱਚ ਬੈਠ ਕੇ ਉਹ ਭੈਣ ਦੱਸਦੇ ਆ ਕਿ ਮਾਤਾ ਜੀ ਨੇ ਮੇਰੇ ਨਾਲ ਗੱਲਬਾਤ ਕੀਤੀ। ਉਹ ਕਹਿੰਦੇ ਉਹਨਾਂ ਨੇ ਮੈਨੂੰ ਦੱਸਿਆ ਕਿ ਤੂੰ ਹਰ ਰੋਜ਼ ਆਪਣਾ moolmantar ਦਾ ਪਾਠ ਕਰਿਆ ਕਰ, ਕਿ ਜੇ ਤੇਰੇ ਕੋਲ 108 ਮਣਕਿਆਂ ਵਾਲੀ ਮਾਲਾ ਹੈਗੀ ਹੈ, ਜੇ ਨਹੀਂ ਤਾਂ ਤੂੰ ਗੁਰਦੁਆਰਾ ਸਾਹਿਬ ਤੋਂ ਲੈ ਜਾ ਤੇ ਉਹ 108 ਵਾਰ moolmantar ਦਾ ਜਾਪ ਹਰ ਰੋਜ਼ ਕਰਿਆ ਕਰ। ਤੇ ਉਹ ਭੈਣ ਕਹਿੰਦੀ ਕਿ ਮੈਂ ਘਰ ਆ ਕੇ ਅਗਲੇ ਦਿਨ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ jot ਜਗਾਈ। ਪਹਿਲਾਂ ਤਾਂ ਮੈਂ ਸਿਰਫ ਐਤਵਾਰ ਨੂੰ ਹੀ jot ਜਗਾਉਂਦੀ ਸੀ, ਪਰ ਹੁਣ ਮੈਂ ਹਰ ਰੋਜ਼ jot ਜਗਾਉਣਾ ਸ਼ੁਰੂ ਕਰ ਦਿੱਤਾ। ਮੈਂ ਜਦੋਂ ਵੀ ਸਵੇਰੇ ਅੰਮ੍ਰਿਤ ਵੇਲੇ ਉੱਠਿਆ ਕਰਦੀ, ਇਸ਼ਨਾਨ ਕਰਕੇ jot ਜਗਾ ਲੈਂਦੀ, ਨੀਚੇ ਬੈਠ ਕੇ ਮੈਂ ਕੋਲ ਜਲ ਰੱਖ ਲੈਂਦੀ ਤੇ 108 ਵਾਰ moolmantar ਦਾ ਜਾਪ ਕਰਦੀ ਸੀ।
ਉਹ ਭੈਣ ਕਹਿੰਦੀ ਕਿ ਮੈਂ ਹਰ ਰੋਜ਼ ਪਾਠ ਵੀ ਕਰਨਾ, moolmantar ਦਾ ਜਾਪ ਵੀ ਕਰਨਾ, ਰਹਿਰਾਸ ਵੀ ਕਰਦੀ ਸੀ ਤੇ ਐਤਵਾਰ ਨੂੰ chupehrasahib ਵੀ ਕੱਟ, ਕਿਉਂਕਿ ਸਾਧ ਸੰਗਤ ਜੀ, ਜਦੋਂ ਆਪਾਂ ਬਹੁਤ ਜਗ੍ਹਾ ਤੋਂ ਥੱਕ ਹਾਰ ਜਾਂਦੇ ਹਾਂ, ਜਦੋਂ ਕਿਤੋਂ ਵੀ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ, ਉਦੋਂ ਆਪਾਂ ਥੋੜ੍ਹੇ ਜਿਹੇ ਡੋਲ ਜਾਂਦੇ ਹਾਂ, ਆਪਣਾ ਮਨ ਜਿਹੜਾ ਹੈ ਉਹ ਡੋਲ ਜਾਂਦਾ ਹੈ ਕਿ ਆਪਾਂ ਨੂੰ ਕਿਤੋਂ ਵੀ ਕੋਈ ਫਰਕ ਨਹੀਂ ਪੈ ਰਿਹਾ, ਤਾਂ ਸ਼ਾਇਦ ਆਪਾਂ ਨੂੰ ਕਿਤੋਂ ਵੀ ਕੋਈ ਫਾਇਦਾ ਨਹੀਂ ਹੋਵੇਗਾ, ਕਿਤੋਂ ਵੀ ਕੋਈ ਫਰਕ ਨਹੀਂ ਪਵੇਗਾ, ਸ਼ਾਇਦ ਸਾਡੀ ਇਹ ਅਰਦਾਸ ਬੇਨਤੀ ਮਨਜ਼ੂਰ ਹੀ ਨਹੀਂ ਹੋਵੇਗੀ, ਪੂਰੀ ਹੀ ਨਹੀਂ ਹੋਵੇਗੀ। ਪਰ ਉਹ ਭੈਣ ਕਹਿੰਦੀ ਕਿ ਮੈਂ ਬਿਲਕੁਲ ਵੀ ਗੁਰੂ ਮਹਾਰਾਜ ਦਾ ਓਟ ਆਸਰਾ ਨਾ ਛੱਡਿਆ, ਮੈਂ ਗੁਰਬਾਣੀ ਦਾ ਸਾਥ ਨਹੀਂ ਸੀ ਛੱਡਿਆ, ਗੁਰਬਾਣੀ ਦਾ ਲੜ ਹਮੇਸ਼ਾ ਫੜ ਕੇ ਰੱਖਿਆ, ਉਸੇ ਤਰ੍ਹਾਂ ਰੂਟੀਨ ਆਪਣੀ ਰੱਖੀ। ਤੇ ਉਹ ਭੈਣ ਕਹਿੰਦੀ ਕਿ ਮੈਂ 3-4 ਮਹੀਨੇ ਬਾਅਦ ਉਹੀ ਡਾਕਟਰ ਦੇ ਕੋਲ ਗਈ, ਉਹਦੇ ਕੋਲ ਮੇਰੀਆਂ ਦਵਾਈਆਂ ਚੱਲਦੀਆਂ ਸੀ, ਰਿਪੋਰਟਾਂ ਸੀ ਉਹਦੇ ਕੋਲ। ਕਹਿੰਦੇ ਮੈਂ ਜੋ ਮੈਨੂੰ ਪਹਿਲਾਂ ਕਾਫੀ ਸਾਲ ਤੋਂ ਫਰਕ ਨਹੀਂ ਸੀ ਪਿਆ, ਪਰ ਜਦੋਂ ਮੈਂ moolmantar ਦਾ ਜਾਪ ਸ਼ੁਰੂ ਕੀਤਾ, ਕਹਿੰਦੇ ਮੈਨੂੰ ਡਾਕਟਰ ਦੇ ਕੋਲ ਜਾਂਦੀ ਆ ਵੀ ਕਹਿੰਦੇ ਰਿਪੋਰਟਾਂ ਜਦੋਂ ਹੁੰਦੀਆਂ ਨੇ ਕਈ ਵਾਰ, ਕਹਿੰਦੇ ਅਸੀਂ ਮਹੀਨੇ ਬਾਅਦ, ਕਈ ਵਾਰ 2-3 ਮਹੀਨਿਆਂ ਬਾਅਦ ਅਸੀਂ ਰਿਪੋਰਟਾਂ ਕਰਵਾਉਂਦੇ ਰਹਿੰਦੇ ਸੀ। ਅਸੀਂ ਨਾਰਮਲ ਹੀ ਸੀ, ਜਿਵੇਂ ਜਾਂਦੇ ਸੀ ਡਾਕਟਰ ਦੇ ਕੋਲ ਮੈਡੀਸਿਨ, ਉਸੇ ਦਿਨ ਵੀ ਅਸੀਂ ਨਾਰਮਲ ਹੀ ਦੋਨੋਂ ਹਸਬੈਂਡ ਵਾਈਫ ਉੱਥੇ ਜਾ ਕੇ ਆਪਣੀਆਂ ਰਿਪੋਰਟਾਂ ਕਰਵਾਈਆਂ। ਜਦੋਂ ਰਿਪੋਰਟਾਂ ਆਉਂਦੀਆਂ ਨੇ ਤਾਂ ਡਾਕਟਰ ਸਾਨੂੰ ਕਹਿੰਦੇ ਨੇ ਕਿ ਤੁਹਾਡੇ ਕੋਲ ਬੱਚਾ ਹੋਣ ਵਾਲਾ ਹੈ। ਸਾਨੂੰ ਇਸ ਗੱਲ ਦਾ ਬਿਲਕੁਲ ਵੀ ਯਕੀਨ ਨਹੀਂ ਆਉਂਦਾ, ਕਿਉਂਕਿ ਕਾਫੀ ਸਮਾਂ ਹੋ ਗਿਆ ਸੀ, ਕਿਉਂਕਿ ਡਾਕਟਰਾਂ ਨੇ ਵੀ ਰਿਸਪੌਂਸ ਦੇਣਾ ਛੱਡ ਦਿੱਤਾ ਸੀ, ਸ਼ਾਇਦ ਹੀ ਕੋਈ ਸੋਲਿਊਸ਼ਨ ਹੋ ਜੇ ਇਹਦੇ ਬਾਰੇ। ਜਦੋਂ ਡਾਕਟਰ ਸਾਨੂੰ ਇਹ ਗੱਲ ਦੱਸਦੇ ਨੇ ਤਾਂ ਸਾਨੂੰ ਇਦਾਂ ਲੱਗਦਾ ਹੈ ਕਿ ਉਹ ਜਿੱਦਾਂ ਸਾਡੇ ਨਾਲ ਮਜ਼ਾਕ ਕਰ ਰਹੇ ਨੇ। ਅਸੀਂ ਦੁਬਾਰਾ ਤੋਂ ਪੁੱਛਦੇ ਹਾਂ, ਉਹ ਕਹਿੰਦੇ ਹਾਂਜੀ ਤੇ ਅਸੀਂ ਤੁਹਾਡੇ ਕੋਲ ਬੱਚਾ ਹੋਣ ਵਾਲਾ ਹੈ। ਡਾਕਟਰ ਵੀ ਸਾਨੂੰ ਪੁੱਛਦੇ ਨੇ ਤੁਸੀਂ ਹੋਰ ਕਿਤੋਂ ਦਵਾਈ ਤਾਂ ਨਹੀਂ ਲਈ, ਸਭ ਕੁਝ ਪੁੱਛਦੇ ਨੇ। ਅਸੀਂ ਕਹਿੰਦੇ ਹਾਂ ਵੀ ਨਹੀਂ, ਅਸੀਂ ਉੱਥੋਂ ਰਿਪੋਰਟਾਂ ਕਰਵਾ ਕੇ ਦਵਾਈ ਲੈ ਕੇ ਘਰ ਆ ਜਾਂਦੇ ਹਾਂ। ਭੈਣ ਕਹਿੰਦੀ ਕਿ ਮੈਂ ਜ਼ਿਆਦਾ ਲੰਬਾ ਸਮਾਂ ਜਦੋਂ ਪਹਿਲਾਂ ਤਾਂ chupehrasahib ਕੱਟਦੀ ਸੀ, ਪਾਠ ਵੀ ਕਰਦੀ ਸੀ। ਕਹਿੰਦੇ ਜਦੋਂ ਮੇਰੇ ਕੋਲ ਬੱਚਾ ਹੋਣ ਵਾਲਾ ਸੀ ਤਾਂ ਡਾਕਟਰ ਨੇ ਕਾਫੀ ਰੈਸਟ ਦੱਸੀ ਸੀ। ਕਾਫੀ ਰੈਸਟ ਦੱਸਣ ਕਰਕੇ ਮੇਰੇ ਤੋਂ ਜ਼ਿਆਦਾ ਲੰਬਾ ਸਮਾਂ ਬੈਠਾ ਨਹੀਂ ਸੀ ਜਾਂਦਾ। ਮੈਂ ਸਿਰਫ moolmantar ਦਾ ਜਾਪ ਹੀ ਕਰਦੀ ਸੀ। ਕਹਿੰਦੇ ਕਈ ਵਾਰ ਡਾਕਟਰਾਂ ਨੇ ਮੈਨੂੰ ਕਹਿਣਾ ਕਿ ਤੁਸੀਂ ਇਸ ਤਰ੍ਹਾਂ ਰੈਸਟ ਕਰੋ, ਅੱਗੇ ਪ੍ਰੋਬਲਮ ਵੀ ਆ ਸਕਦੀ ਆ। ਕਿ ਜੋ ਗੱਲਾਂ ਭੈਣ ਨੇ ਸ਼ੇਅਰ ਨਹੀਂ ਕਰ ਸਕਦੀ ਸੀ, ਮੈਨੂੰ ਕਾਫੀ ਪ੍ਰੋਬਲਮ ਵੀ ਆਈਆਂ, ਉਸ ਵਜ੍ਹਾ ਕਰਕੇ ਮੈਂ ਨੀਚੇ ਜ਼ਿਆਦਾ ਬੈਠ ਨਹੀਂ ਸੀ ਸਕਦੀ ਜ਼ਿਆਦਾ ਸਮਾਂ।
ਡਾਕਟਰਾਂ ਨੇ ਮੈਨੂੰ ਬੈੱਡ ਰੈਸਟ ਹੀ ਦੱਸੀ ਸੀ ਤੇ ਸਿਰਫ ਬੈੱਡ ਤੇ ਹੀ ਪੈਣਾ ਸੀ। ਡਾਕਟਰ ਨੇ ਦੱਸਿਆ ਕਿ ਜ਼ਿਆਦਾ ਬੈਠਣਾ ਵੀ ਨਹੀਂ ਹੈ, ਜਿਸ ਕਰਕੇ ਕਹਿੰਦੇ ਕਿ ਮੈਂ moolmantar ਦਾ ਜਾਪ ਵੀ ਨਹੀਂ ਛੱਡਿਆ। 108 ਵਾਰ ਉਸੇ ਤਰ੍ਹਾਂ ਇਸ਼ਨਾਨ ਕਰਕੇ jot ਜਗਾ ਕੇ ਕੋਲ ਜਲ ਰੱਖ ਕੇ ਤੇ ਕਹਿੰਦੀ ਮੈਂ moolmantar ਦਾ ਜਾਪ ਕਰਨਾ। ਕਹਿੰਦੇ ਜਿਹੜਾ ਜਲ ਸੀ ਉਹ ਛਕ ਕੇ ਆਪਣੇ ਪਰਿਵਾਰ ਦੇ ਵਿੱਚ ਸਭ ਨੂੰ ਦੇ ਕੇ ਤੇ ਬਾਕੀ ਦਾ ਜੋ ਜਲ ਸੀ ਉਸ ਦਾ ਮੈਂ ਘਰ ਦੇ ਵਿੱਚ ਛੱਟਾ ਦੇ ਦਿੰਦੀ ਸੀ। ਕਹਿੰਦੇ ਮੇਰਾ ਬਹੁਤ ਹੀ ਵਧੀਆ ਸਮਾਂ ਲੰਘਿਆ ਤੇ ਮੇਰਾ ਸਾਰਾ ਹੀ ਸਮਾਂ ਸਹੀ ਬੀਤ ਗਿਆ। ਕਹਿੰਦੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਮੇਰੇ ਕੋਲ ਪੁੱਤਰ ਦਾ ਜਨਮ ਹੋਇਆ। ਮੈਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਪੁੱਤਰ ਦੀ ਦਾਤ ਬਖਸ਼ੀ। ਵਾਹਿਗੁਰੂ ਸੱਚੇ ਪਾਤਸ਼ਾਹ ਮੈਨੂੰ ਇੱਕ ਬੇਟਾ ਦਿੰਦੇ ਨੇ, ਪੁੱਤਰ ਦੀ ਦਾਤ ਬਖਸ਼ਿਸ਼ ਹੁੰਦੀ ਹੈ। ਕਹਿੰਦੇ ਵੀ ਮੈਂ ਬਹੁਤ ਜਗ੍ਹਾ ਤੇ, ਭੈਣ ਦੱਸ ਰਹੀ ਹੈ ਕਿ ਕੋਈ ਜਗ੍ਹਾ ਨਹੀਂ ਸੀ ਛੱਡੀ, ਕੋਈ ਡਾਕਟਰ ਵੀ ਨਹੀਂ ਸੀ ਛੱਡਿਆ। ਮੈਂ ਪਾਠ ਵੀ ਬਹੁਤ ਕਰਦੀ ਸੀ, ਨਿਤਨੇਮ ਵੀ ਕਰਦੀ ਸੀ, chupehrasahib ਵੀ ਕੱਟਦੀ ਸੀ। ਕਹਿੰਦੀ ਮੈਂ chupehrasahib ਕੱਟਣ ਦੇ ਨਾਲ ਜਾਂ ਗੁਰਬਾਣੀ ਦਾ ਜਾਪ ਕਰਨ ਦੇ ਨਾਲ ਕੋਈ ਫਰਕ ਨਹੀਂ ਸੀ ਪੈਂਦਾ। ਮੈਂ ਦੱਸ ਦਿਆਂ ਕਿ ਗੁਰਬਾਣੀ ਕਦੇ ਵੀ ਕਿਸੇ ਦਾ ਬੁਰਾ ਨਹੀਂ ਕਰਦੀ, ਵਾਹਿਗੁਰੂ ਜੀ ਦੀ ਬਹੁਤ ਕਿਰਪਾ ਹੁੰਦੀ, ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੋ ਜਾਂਦਾ ਹੈ। ਕਹਿੰਦੇ ਪਰ ਅੱਗੇ ਜਾ ਕੇ ਕੁਝ ਕੁ ਦਿਨਾਂ ਦੇ ਬਾਅਦ ਬੱਚੇ ਨੂੰ ਪ੍ਰੋਬਲਮ ਆ ਜਾਂਦੀ ਹੈ। ਕਹਿੰਦੇ ਜਦੋਂ ਇਸ ਤਰ੍ਹਾਂ ਹੁੰਦਾ ਹੈ ਤਾਂ ਉਹ ਭੈਣ ਦੱਸ ਰਹੀ ਹੈ ਕਿ 11 ਦਿਨ ਦੁਬਾਰਾ ਤੋਂ ਕਹਿੰਦੇ ਵੀ ਉਸੇ ਤਰ੍ਹਾਂ ਮੈਂ ਪਾਠ ਸੁੱਖ ਲਏ, moolmantar ਦਾ ਜਾਪ 108 ਵਾਰ, ਇਹਦੇ 11 ਦਿਨ ਮੈਂ ਹੋਰ moolmantar ਦਾ ਜਾਪ ਕਰਦੀ ਹਾਂ। ਕਹਿੰਦੇ ਮੇਰਾ ਬੇਟਾ ਜੋ ਛੋਟਾ ਬੱਚਾ ਹੁੰਦਾ ਹੈ ਉਹ ਵੀ ਬਿਲਕੁਲ ਠੀਕ ਹੋ ਜਾਂਦਾ ਹੈ। ਉਹ ਭੈਣ ਕਹਿੰਦੀ ਹੈ ਕਿ ਮੈਂ ਇਸੇ ਹੀ ਤਰ੍ਹਾਂ moolmantar ਦਾ ਜਾਪ ਕਰਦੀ ਰਹੀ। moolmantar ਦਾ ਜਾਪ ਮੈਂ ਖੁਦ ਦਾ ਐਕਸਪੀਰੀਅੰਸ ਹੈ ਮੇਰਾ, ਮੇਰੀ ਖੁਦ ਦੀ ਹੱਡ ਬੀਤੀ ਹੈ ਜੋ ਮੈਂ ਦੇਖਿਆ ਕਿ moolmantar ਦਾ ਜਾਪ ਕਰਨ ਦੇ ਨਾਲ ਹਰ ਇੱਛਾ ਪੂਰੀ ਹੁੰਦੀ ਹੈ, ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਕਹਿੰਦੇ ਅੱਜ ਵੀ ਮੈਂ ਉਸੇ ਹੀ ਤਰ੍ਹਾਂ ਰੂਟੀਨ ਦੇ ਨਾਲ ਨਿਤਨੇਮ, rehrassahib, chupehrasahib ਵੀ ਕੱਟਦੀ ਹਾਂ ਹਰ ਰੋਜ਼। ਕਹਿੰਦੇ jot ਜਗਾ ਕੇ ਮੈਂ moolmantar ਦਾ ਜਾਪ ਵੀ ਕਰਦੀ ਹਾਂ। ਕਹਿੰਦੇ ਵਾਹਿਗੁਰੂ ਜੀ ਦੀ ਕਿਰਪਾ ਦੇ ਸਦਕਾ ਹੁਣ ਮਹਾਰਾਜ ਦੀ ਇੰਨੀ ਕਿਰਪਾ ਹੈ ਕਿ ਜੋ ਅੱਗੇ ਇੱਛਾ ਰੱਖਦੇ ਹਾਂ, ਵਾਹਿਗੁਰੂ ਜੀ ਅੱਗੇ ਜੋ ਅਰਦਾਸ ਬੇਨਤੀ ਕਰਦੇ ਹਾਂ, ਉਹ ਸਭ ਪੂਰੀ ਹੋ ਜਾਂਦੀ ਹੈ। ਸਾਧ ਸੰਗਤ ਜੀ, ਇਹ ਸੀ ਇੱਕ ਭੈਣ ਦੀ ਹੱਡ ਬੀਤੀ ਕਿ ਕਿਵੇਂ moolmantar ਦਾ ਜਾਪ ਕਰਨ ਦੇ ਨਾਲ ਉਹਨਾਂ ਦੇ ਘਰ ਵਿੱਚ ਵਾਹਿਗੁਰੂ ਜੀ ਸੱਚੇ ਪਾਤਸ਼ਾਹ ਜੀ ਨੇ ਪੁੱਤਰ ਦੀ ਦਾਤ ਬਖਸ਼ੀ। ਕਿਉਂਕਿ ਸਾਧ ਸੰਗਤ ਜੀ, ਕਈ ਵਾਰ ਭੈਣ ਭਰਾ ਕਹਿ ਦਿੰਦੇ ਨੇ ਕਿ ਸਾਡੀ ਅਰਦਾਸ ਬੇਨਤੀ ਨਹੀਂ ਪੂਰੀ ਹੋਈ, ਅਸੀਂ japjisahib ਦੇ ਪਾਠ ਕੀਤੇ, choupai sahib ਦੇ ਪਾਠ ਕੀਤੇ, ਅਸੀਂ ਇੰਨੇ sukhmanisahib ਦੇ ਪਾਠ ਕੀਤੇ ਨੇ, ਇੰਨੇ chupehrasahib ਵੀ ਕੱਟ ਲਏ, ਪਰ ਸੰਗਤ ਜੀ ਕਦੇ ਵੀ ਡੋਲਣਾ ਨਹੀਂ ਚਾਹੀਦਾ, ਆਪਾਂ ਨੂੰ ਸਬਰ ਸੰਤੋਖ ਰੱਖਣਾ ਚਾਹੀਦਾ ਹੈ।
ਤੁਹਾਡੇ ਘਰ ਦੇ ਵਿੱਚ ਜਾਂ ਤੁਹਾਡੇ ਕੰਮ ਨੂੰ ਲੈ ਕੇ ਜੇਕਰ ਕੋਈ ਵੀ ਪ੍ਰੋਬਲਮ ਹੈ, ਕੋਈ ਵੀ ਰੁਕਾਵਟ ਚੱਲ ਰਹੀ ਹੈ, ਤਾਂ ਤੁਸੀਂ moolmantar ਦਾ ਜਾਪ ਰੋਜ਼ਾਨਾ ਕਰੋਗੇ ਤਾਂ ਤੁਹਾਡੀਆਂ ਸਾਰੀਆਂ ਹੀ ਮੁਸ਼ਕਲਾਂ ਦਾ ਹੱਲ ਹੋ ਜਾਵੇਗਾ। ਕਿਉਂਕਿ ਗੁਰਬਾਣੀ ਬੜੀ ਪਾਵਰਫੁੱਲ ਹੈ। ਜੇ ਅਸੀਂ ਪੂਰੀ ਸ਼ਰਧਾ, ਭਾਵਨਾ, ਵਿਸ਼ਵਾਸ ਦੇ ਨਾਲ ਇਸ ਦਾ ਜਾਪ ਕਰੀਏ ਤਾਂ ਵਾਹਿਗੁਰੂ ਜੀ ਸਾਡੀਆਂ ਸਾਰੀਆਂ ਹੀ ਅਰਦਾਸਾਂ ਬੇਨਤੀਆਂ ਪੂਰੀਆਂ ਕਰ ਦਿੰਦੇ ਨੇ। ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਲਿਖਣਾ ਕਦੇ ਨਾ ਭੁੱਲਣਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।